ਹਾਂਜੀ, ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਸਾਈਆਂ ਦੀ। ਮੈਂ ਤੁਹਾਡਾ ਆਪਣਾ Jatinder Jimmy ਤੇ ਅਸੀਂ ਅੱਜ ਪਹੁੰਚੇ ਹਾਂ ਕੋਟ ਗੁਰੂ ਕੇ ਪਿੰਡ ਮਾਤਾ ਬੇਬੇ ਗੁਰਦੇਵ ਕੌਰ ਦੇ। ਤੇ ਅਸੀਂ ਪਿਛਲੇ ਦਿਨੀ ਇੱਕ Short Movie ਪਾਈ ਸੀ Rabb Naal Roti, ਤੇ ਉਹ ਵੀਡੀਓ 'ਚ ਬੇਬੇ ਦੇ ਘਰ ਦੇ ਹਾਲਾਤ ਦੇਖ ਕੇ ਬਾਬਾ ਹਵਾ ਸਿੰਘ ਕੈਥਲ ਵਾਲੇ ਪੀਰ ਕੋਟਲੇ ਵਾਲੇ ਦੇ ਸੇਵਾਦਾਰ ਹੈ ਤੇ ਉਹਨਾਂ ਨੇ ਮਾਤਾ ਦੇ ਵਾਸਤੇ ਰਾਸ਼ਨ ਪਾਣੀ ਭੇਜਿਆ, ਨਗਦੀ ਭੇਜੀ ਹੈ, ਕੱਪੜਾ ਲੀੜਾ ਜੋ ਵੀ ਉਹਨਾਂ ਤੋਂ ਸੇਵਾ ਹੋਈ ਵੱਧ ਤੋਂ ਵੱਧ ਉਹਨਾਂ ਨੇ ਕੀਤੀ ਹੈ। ਤੇ ਅਸੀਂ ਸਾਰੇ ਟੀਮ ਤੇ ਬੇਬੇ ਵੱਲੋਂ ਵੀ ਦਿਲੋਂ ਧੰਨਵਾਦ ਹੈ ਬਾਬਾ ਜੀ ਦਾ, ਬਾਬਾ ਹਵਾ ਸਿੰਘ ਜੀ ਦਾ ਤੇ ਉੱਥੋਂ ਦੀ ਸਾਧ ਸੰਗਤ ਦਾ ਜਿਨ੍ਹਾਂ ਨੇ ਵੀ ਸੇਵਾ ਭੇਜੀ ਹੈ ਸਾਡੇ ਵਾਸਤੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵੀ ਵਧੀਆ ਲੱਗੀ ਹੋਏਗੀ Rabb Naal Roti, ਤੇ ਤੁਸੀਂ ਵੀ ਸਾਰੇ ਦੇਖਿਓ। ਤੇ ਬਾਕੀ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ ਬਾਬਾ ਹਵਾ ਸਿੰਘ ਜੀ ਦਾ, ਜਿਨ੍ਹਾਂ ਨੇ ਇਸ ਵੀਡੀਓ ਦੇ ਵਿੱਚ ਬੇਬੇ ਦਾ ਘਰ ਦੇਖ ਕੇ, ਉਹਨਾਂ ਦੇ ਹਾਲਾਤ ਦੇਖ ਕੇ ਤੇ ਇਹ ਜੋ ਸੇਵਾ ਭੇਜੀ ਹੈ, ਰਾਸ਼ਨ ਭੇਜਿਆ ਹੈ, ਕੱਪੜੇ ਲੀੜੇ ਭੇਜੇ ਹੈ, ਮੰਜਾ ਭੇਜਿਆ ਇੱਕ ਕਣਕ ਦਾ ਪਾਉਣ ਵਾਸਤੇ, ਢੋਲ ਭੇਜਿਆ, ਹੋਰ ਵੀ ਬਹੁਤ ਸਮਾਨ, ਨਗਦੀ ਭੇਜੀ ਹੈ 5100 ਰੁਪਇਆ। ਤੇ ਅਸੀਂ ਫੇਰ ਬੇਬੇ ਵੱਲੋਂ ਤੇ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਦਿਲੋਂ ਧੰਨਵਾਦ ਕਰਦੇ ਹਾਂ ਬਾਬਾ ਹਵਾ ਸਿੰਘ ਜੀ ਦਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਸਾਈਂ।
ਬਾਬਾ ਜੀ ਕੈਥਲ ਤੋਂ ਹਵਾ ਸਿੰਘ ਬਾਬਾ ਜੀ, ਇਹਨਾਂ ਨੇ ਸਾਡੇ ਵਾਸਤੇ ਸੇਵਾ ਘੱਲੀ ਹੈ ਤੇ ਕੁਛ ਨਗਦੀ ਹੈ ਤੇ ਸਭ ਕੱਪੜਾ ਲੀੜਾ, ਕਣਕ, ਆਟਾ, ਖੰਡ, ਚਾਹ, ਸਾਰਾ ਸਮਾਨ, ਕਿਸੇ ਚੀਜ਼ ਦੀ ਵੀ ਕਮੀ ਨਹੀਂ ਛੱਡੀ ਹੋਈ। ਧੰਨਵਾਦ ਬਾਬਾ ਜੀ ਦੇ, ਧੰਨਵਾਦ ਸੇਵਾਦਾਰਾਂ ਦੇ, ਤੇ ਉਹਨਾਂ ਨੇ ਗੱਡੀ ਭੇਜੀ ਆ ਬਈ, ਤੇ ਬਹੁਤ ਧੰਨਵਾਦ ਕਰਦੀ ਹਾਂ ਮੈਂ ਜਿਨ੍ਹਾਂ ਨੇ ਮੈਨੂੰ ਬੈਠੀ ਨੂੰ, ਭੁੱਖੀ ਤਿਹਾਈ ਨੂੰ ਗਲੇ ਲਾਇਆ।
ਹਾਂਜੀ ਸਾਧ ਸੰਗਤ ਜੀ, ਇਹ ਦੇਖੋ ਜੋ ਬੇਬੇ ਗੁਰਦੇਵ ਕੌਰ ਜੀ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਇਹ ਹਾਲਾਤ ਦੇਖ ਕੇ ਬਾਬਾ ਹਵਾ ਸਿੰਘ ਜੀ ਨੇ ਕੈਥਲ ਦਰਬਾਰ ਤੋਂ ਬੇਬੇ ਵਾਸਤੇ ਸੇਵਾ ਭੇਜੀ ਹੈ, ਰਾਸ਼ਨ ਭੇਜਿਆ ਹੈ, ਖੰਡ, ਦਾਲ, ਆਟਾ, ਕਣਕ, ਗੁੜ ਤੇ 5100 ਰੁਪਏ ਨਗਦੀ ਤੇ ਹੋਰ ਵੀ ਬਹੁਤ ਸਾਰੇ ਕੱਪੜਾ ਲੀੜਾ ਭੇਜਿਆ, ਮੰਜਾ, ਜੋ ਵੀ ਲੋੜੀਂਦਾ ਸਮਾਨ ਹੈ ਬਾਬਾ ਜੀ ਨੇ ਭੇਜਿਆ। ਤੇ ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਸਾਡੇ ਬਾਬਾ ਜੀ ਦੇ ਬੇਟੇ ਸਚਿਨ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੀਡੀਓ ਬਾਬਾ ਜੀ ਤੱਕ ਪਹੁੰਚਾਈ। ਤੇ ਹੋਰ ਵੀ ਜਿਨ੍ਹਾਂ ਨੇ ਸਾਧ ਸੰਗਤ ਨੇ ਸੇਵਾ ਭੇਜੀ ਹੈ, ਦਿਲੋਂ ਧੰਨਵਾਦ ਹੈ ਜੀ ਬੇਬੇ ਵੱਲੋਂ ਵੀ ਤੇ ਸਾਡੀ ਸਾਰੀ ਟੀਮ ਵੱਲੋਂ। ਤੇ ਐਵੇਂ ਜਿਵੇਂ ਜੋ ਵੀ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਲੇ ਦੁਆਲੇ ਦੇ ਜੋ ਵੀ ਗਰੀਬ ਪਰਿਵਾਰ ਹੈ, ਸਾਰਿਆਂ ਦੀ ਸਹਾਇਤਾ ਕਰੋ, ਹੈਲਪ ਕਰੋ, ਜੋ ਵੀ ਮਦਦ ਕਰ ਸਕਦੇ ਹੋ ਤਨ ਮਨ ਧਨ ਨਾਲ ਉਹ ਮਦਦ ਜ਼ਰੂਰ ਕਰਿਆ ਕਰੋ ਇੱਕ ਦੂਸਰੇ ਦੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਸਾਈਆਂ ਦੀ।